ਰੋਡ ਤੇ ਖੜੇ ਹਾਂ, ਸਟੇਸ਼ਨ ਦੇ ਬਿਲਕੁਲ ਸਾਹਮਣੇ ਵਾਲਾ ਰੋਡ ਹੈ ਇਹ। ਅੱਗੇ ਅਸੀਂ ਰੂਟੀਨ ਦੇ ਦਿਨਾਂ 'ਚ ਦੇਖਦੇ ਹਾਂ ਕਿ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ ਗਾ, ਇੱਥੇ ਲੰਘਣ ਨੂੰ ਥਾਂ ਨਹੀਂ ਹੁੰਦੀ। ਜੇ ਮੋਟਰਸਾਈਕਲ ਵੀ ਹੋਣਾ ਤੇ ਇੱਥੇ ਵਿੱਚ ਵੱਜਦੇ ਫਿਰਦੇ ਹੁੰਦੇ ਇੱਕ ਦੂਜੇ ਦੇ। ਤੇ ਇੱਧਰ ਰੇਹੜੀਆਂ ਲੱਗੀਆਂ ਹੁੰਦੀਆਂ ਤੇ ਇੱਥੇ ਆਟੋ ਖੜੇ ਹੁੰਦੇ ਆ, ਪਰ ਅੱਜ ਬਿਲਕੁਲ ਸਾਫ਼ ਸੁਥਰਾ ਲੱਗ ਰਿਹਾ, ਜਿਵੇਂ ਲੋਕਡਾਊਨ ਵੇਲੇ ਨਹੀਂ ਹੁੰਦਾ ਸੀ, ਥੋੜ੍ਹਾ ਥੋੜ੍ਹਾ ਐਂ ਲੱਗਦਾ। ਤੇ ਇੱਥੇ ਨਗਰ ਨਿਗਮ ਦੇ ਅਧਿਕਾਰੀ ਵੀ ਖੜੇ ਆ, ਇਹਨਾਂ ਤੋਂ ਪੁੱਛਦੇ ਆ ਕੀ ਗੱਲਬਾਤ ਹੈ, ਇੰਨਾ ਸਾਫ਼ ਸੁਥਰਾ ਕਿਵੇਂ ਹੋ ਗਿਆ। ਇਹਨਾਂ ਨੇ ਕਰਾਇਆ ਹੋਣਾ, ਮੌਕੇ ਤੇ ਖੜੇ ਆ ਤੇ ਗੱਲਬਾਤ ਕਰਦੇ ਆ ਸਾਹਿਲ ਜੀ ਨਾਲ। ਸਾਹਿਲ ਜੀ, ਅੱਜ ਕਿਵੇਂ ਲੱਗਦਾ ਜੀ ਲੋਕਡਾਊਨ ਜਿਹਾ ਲੱਗ ਗਿਆ ਹੋਵੇ, ਸਾਫ਼ ਸੁਥਰਾ ਕਰਤਾ ਬਿਲਕੁਲ?
ਨਹੀਂ ਨਹੀਂ, ਲੋਕਡਾਊਨ ਤਾਂ ਨਹੀਂ, ਸ਼ਹਿਰ ਖੁੱਲ੍ਹਾ ਜੀ। ਬਸ ਐਂ ਆ ਵੀ ਥੋੜ੍ਹਾ ਜਿਹਾ ਹਾਲਾਤ ਸੁਧਰ ਗਏ ਸ਼ਹਿਰ ਦੇ। ਜਿੱਥੇ ਇੱਥੇ ਆਟੋ ਰੇਹੜੀਆਂ ਦਾ ਥੋੜ੍ਹਾ ਜਿਹਾ ਜਾਮ ਹੁੰਦਾ ਸੀਗਾ ਤੇ ਆਮ ਪਬਲਿਕ ਨੂੰ ਆਉਣ ਜਾਣ ਦੀ ਦਿੱਕਤ ਆਉਂਦੀ ਸੀ, ਉਹ ਥੋੜ੍ਹੀ ਜਿਹੀ ਅਸੀਂ ਰਾਹਤ ਦਵਾਤੀ। ਤੇ ਬਾਕੀ ਤੁਸੀਂ ਦੇਖੋਗੇ ਰੋਡ ਸਾਰਾ ਸਾਫ਼ ਹੈ।
ਹਾਂਜੀ, ਕੀ ਕੁਛ ਕੀਤਾ ਕਲੀਅਰ ਇੱਥੇ?
ਇਹ ਕੀ ਹੈ ਜੀ, ਅਸੀਂ ਮੇਨ ਰੇਲਵੇ ਰੋਡ ਤੋਂ ਟੀ ਪੁਆਇੰਟ ਬਣਾ ਕੇ ਚੱਲੇ ਸੀ ਇੱਕ। ਜਿਵੇਂ ਮੰਨ ਲਓ ਰੇਲਵੇ ਰੋਡ ਤੋਂ ਕੋਈ ਸਵਾਰੀ ਆਉਂਦੀ ਹੈ ਜੀ, ਉਹ ਪੁਲਿਸ ਜਿਹੜੇ ਆਪਣੇ ਟ੍ਰੈਫਿਕ ਇੰਚਾਰਜ ਵਾਲੇ ਹੋ ਗਏ ਜੀ, ਉਹਨਾਂ ਨੇ ਕੀ ਜੀ ਵਨ ਵੇ ਕਰਤਾ ਉਹ ਰੋਡ। ਜਿਹੜਾ ਉੱਧਰੋਂ ਕੋਈ ਟ੍ਰੈਫਿਕ ਆ ਰਿਹਾ, ਉਹ ਮੱਛੀ ਮਾਰਕੀਟ ਦੀ ਬੈਕ ਸਾਈਡ ਤੋਂ ਹੋ ਕੇ ਆ ਰਿਹਾ ਜੀ। ਤੇ ਜਿਹੜਾ ਕੋਈ ਇੱਧਰੋਂ ਆਪਾਂ ਕਹਿ ਦਈਏ ਵੀ ਬਾਜ਼ਾਰ ਵਾਲੇ ਪਾਸੋਂ ਆ ਰਿਹਾ, ਉਹ ਇਸ ਮੇਨ ਰੋਡ ਤੋਂ ਆ ਰਿਹਾ। ਤੇ ਦੂਜੇ ਜਿਹੜੇ ਇੱਥੇ ਰਿਸ਼ਕੇ ਵਾਲੇ, ਮੰਨ ਲਓ ਈ ਰਿਸ਼ਕਾ ਹੋ ਗਿਆ ਤੇ ਕੋਈ ਰੇਹੜੀਆਂ ਵਾਲੇ ਸੀਗੇ ਜੀ, ਉਹ ਇੱਥੋਂ ਹਟਾਤੇ ਜੀ ਅਸੀਂ, ਜਿਹੜੇ ਮੇਨ ਰੋਡ ਦੇ ਉੱਤੇ ਖੜਦੇ ਸੀਗੇ ਜੀ। ਉਹਦੇ ਨਾਲ ਕੀ ਹੈ, ਟ੍ਰੈਫਿਕ ਜਿਹੜਾ ਖੁੱਲ੍ਹ ਗਿਆ ਜੀ ਸਾਰਾ ਜੀ ਇਹ।
ਇਹ ਰੂਟੀਨ 'ਚ ਕੀਤਾ ਕਿ ਕੋਈ ਮੰਤਰੀ ਮੁੰਤਰੀ ਆਉਣਾ ਅੱਜ?
ਨਹੀਂ ਨਹੀਂ ਸਰ, ਇਹ ਰੂਟੀਨ 'ਚ ਹੈ ਜੀ। ਇਹ ਕੱਲ੍ਹ ਤੋਂ ਅਸੀਂ ਕਾਰਵਾਈ ਕਰ ਰਹੇ ਸੀ। ਬਹੁਤ ਟਾਈਮ ਦਾ ਜਿਹੜੇ ਉੱਚ ਅਧਿਕਾਰੀਆਂ ਦੀ ਡਿਸਕਸ ਚੱਲ ਰਹੀ ਸੀ ਵੀ ਇਸ ਪੁਆਇੰਟ ਤੇ, ਤੇ ਉਹ ਕੱਲ੍ਹ ਤੋਂ ਅਸੀਂ ਇੱਕ ਮੁਹਿੰਮ ਚਲਾਉਣੀ ਸ਼ੁਰੂ ਕੀਤੀ ਹੈ ਜੀ।
ਤੇ ਫਿਰ ਇੱਕ ਪਰਮਾਨੈਂਟ ਚੈੱਕ ਹੋਇਆ ਕਰੂਗਾ?
ਹਾਂਜੀ, ਇਹ ਪਰਮਾਨੈਂਟ ਹੀ ਰਿਹਾ ਕਰੂਗਾ ਸਰ।
ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਕਲੀਅਰ ਹੈ ਅੱਜ ਕੱਲ੍ਹ, ਲੱਗਦਾ ਖੁੱਲਾ ਖੁੱਲਾ ਲੱਗ ਰਿਹਾ ਰੋਡ, ਅੱਗੇ ਤੋਂ ਲੰਘਣ ਨੂੰ ਥਾਂ ਨਹੀਂ ਹੁੰਦੀ ਸੀ। ਤੇ ਸਾਹਿਲ ਜੀ ਨੇ ਦੱਸਿਆ ਕਿ ਪਰਮਾਨੈਂਟ ਇੱਥੇ ਕਰਾਂਗੇ ਵਨ ਵੇ। ਜਿਹੜਾ ਇੱਧਰਲੇ ਪਾਸੋਂ ਅੰਡਰਬ੍ਰਿਜ ਵਾਲੇ ਪਾਸੋਂ ਆਉਂਦਾ ਹੈਗਾ ਰਸਤਾ, ਉਹ ਤਾਂ ਵਨ ਵੇ ਕਰਤਾ। ਇੱਧਰੋਂ ਜਿਹੜਾ ਮੱਛੀ ਮਾਰਕੀਟ ਦੇ ਪਿੱਛੇ ਪਿਛਲੇ ਪਾਸੋਂ ਰਸਤਾ ਜਾਂਦਾ, ਉਧਰਲੇ ਪਾਸੋਂ ਟ੍ਰੈਫਿਕ ਆਇਆ ਕਰੂ ਆਉਣ ਵਾਲਾ, ਤੇ ਇੱਧਰੋਂ ਵਨ ਵੇ ਹੀ ਕਰਤਾ ਇੱਕ ਤਰ੍ਹਾਂ ਦਾ। ਤੇ ਤੁਸੀਂ ਦੇਖ ਸਕਦੇ ਹੋ ਇਹਦਾ ਨਤੀਜਾ ਬਿਲਕੁਲ ਸਾਫ਼ ਹੈ। ਇੱਥੇ ਨਾ ਕੋਈ ਰੇਹੜੀ ਖੜੀ ਹੈ ਤੇ ਨਾ ਹੀ ਕੋਈ ਆਟੋ ਹੈਗਾ, ਆਟੋ ਅੱਗੇ ਕਰਤੇ। ਇਹ ਕਿੰਨੀ ਦੂਰ ਤੱਕ ਕੀਤਾ ਜਾਊਗਾ ਇਹ ਜਿਹੜਾ ਕਲੀਅਰ ਕੀਤਾ?
ਸਰ, ਵੈਸੇ ਤਾਂ ਸਾਰਾ ਰੋਡ ਹੀ ਕਲੀਅਰ ਹੀ ਹੋਊਗਾ ਜੀ। ਜਿਵੇਂ ਅਸੀਂ ਬੇਸਲੀ ਕੀ ਹੈ ਜੀ, ਪਹਿਲਾਂ ਰੇਲਵੇ ਜਿਹੜੀ ਆਪਣਾ ਰੋਡ ਹੈ ਜੀ ਮੇਨ, ਉੱਥੋਂ ਜਿਹੜਾ ਸਾਡਾ ਮੰਨ ਲਓ ਮੱਛੀ ਮਾਰਕੀਟ ਦੀ ਜਿਹੜੀ ਬਾਉਂਡਰੀ ਤੱਕ ਆ ਨਾ ਜੀ, ਉਹਨਾਂ ਦਾ ਆਟੋ ਸਟੈਂਡ ਬਣਿਆ। ਪਹਿਲਾਂ ਤਾਂ ਉਹਨਾਂ ਨੂੰ ਅਵੇਅਰ ਇਹੀ ਕੀਤਾ ਵੀ ਆ ਤੁਹਾਨੂੰ ਅਸੀਂ ਆਟੋ ਸਟੈਂਡ ਤੁਹਾਡਾ ਇੱਥੇ ਬਣਿਆ ਹੋਇਆ, ਤੁਸੀਂ ਆਟੋ ਸਾਰੇ ਅੰਦਰ ਲਾਓ ਤੇ ਜਿਹੜਾ ਤੁਹਾਡੀ ਜਿੰਨੇ ਵੀ ਕੋਈ ਆ ਰਹੇ ਆ ਜੀ, ਜਿਹੜਾ ਕੋਈ ਆਪਣਾ ਰੇਲਵੇ ਸਟੇਸ਼ਨ ਤੋਂ ਕੋਈ ਆ ਰਿਹਾ ਜਾਂ ਆਮ ਯਾਤਰੀ ਕੋਈ ਆ ਰਿਹਾ, ਉਹ ਤੁਹਾਡੇ ਕੋਲ ਇੱਥੇ ਵੀ ਤੁਸੀਂ ਸਵਾਰੀਆਂ ਬਿਠਾ ਕੇ ਲੈ ਕੇ ਜਾਇਆ ਕਰੋ, ਨਾ ਕਿ ਤੁਸੀਂ ਜਮਾਂ ਰੇਲਵੇ ਸਟੇਸ਼ਨ ਦੇ ਕੋਲ।
ਬਿਲਕੁਲ ਅੱਗੇ ਵਿੱਚ ਇੱਥੇ ਵਿੱਚ ਵੱਜਦੇ ਫਿਰਦੇ ਇੱਕ ਦੂਜੇ।
ਹਾਂਜੀ, ਇੱਕ ਦੂਜੇ ਦੇ ਉੱਪਰ ਦੀ ਬਾਈਪਾਸ ਤਿੰਨ ਤਿੰਨ ਲਾਈਨਾਂ ਵੀ ਬਣਾ ਲੈਂਦੇ ਸੀ ਕਈ ਵਾਰ ਜੀ।
ਤੇ ਕੋਆਪਰੇਟ ਕਰ ਰਹੇ ਆ ਸਾਰੇ?
ਹਾਂਜੀ ਹਾਂਜੀ ਹਾਂਜੀ।
ਤਾਂ ਆਟੋ ਵਾਲਾ ਸਟੈਂਡ ਸੀ ਜਿਹੜਾ ਮੱਛੀ ਮਾਰਕੀਟ ਦੇ ਅੱਗੇ ਸਟੈਂਡ ਹੈਗਾ, ਉੱਥੇ ਤੱਕ ਉਹਦੀ ਬਾਉਂਡਰੀ ਕਰਤੀ, ਉੱਥੇ ਤੱਕ, ਉਸ ਤੋਂ ਅੱਗੇ ਉਸ ਤੋਂ ਪਿੱਛੇ ਨਹੀਂ ਜਾਣਗੇ। ਮਤਲਬ ਕਿ ਇਸ ਤੋਂ ਅੱਗੇ ਅੱਗੇ ਜਿਹੜੀ ਮਾਰਕੀਟ ਹੈ, ਮਾਰਕੀਟ ਤੋਂ ਬਾਅਦ ਇਹ ਸਾਰਾ ਖਾਲੀ ਕਰਵਾਤਾ ਟੋਟਲ, ਤੇ ਜਿਹੜਾ ਕੋਈ ਇਹਦੀ ਉਲੰਘਣਾ ਕਰੂਗਾ, ਉਹਦੇ ਨਾਲ ਸਖਤੀ ਕੀਤੀ ਜਾਊਗੀ। ਤਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰਾ ਰੋਡ ਹੈ ਜਿਹੜਾ ਉਹ ਲੱਗ ਰਿਹਾ। ਤਾਂ ਸ਼ਹਿਰ ਵਾਸੀਆਂ ਨੂੰ ਤੇ ਆਟੋ ਵਾਲੇ ਭਰਾਵਾਂ ਨੂੰ ਤੇ ਹੋਰ ਜਿਹੜੇ ਰੇਹੜੀ ਲਾਉਂਦੇ ਆ, ਹੁਣ ਜਿੱਥੇ ਉਹਨਾਂ ਨੂੰ ਜਗ੍ਹਾ ਮਿਲੀ ਹੋਈ ਹੈ, ਉਸ ਜਗ੍ਹਾ ਤੇ ਲਗਾਉਣ, ਤਾਂ ਕਿ ਜਿਹੜਾ ਸਾਡਾ ਟ੍ਰੈਫਿਕ ਹੈ ਉਹਦੇ ਵਿੱਚ ਵਿਘਨ ਨਾ ਪਵੇ। ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰਾ ਲੱਗ ਰਿਹਾ ਹੈ, ਖੁੱਲ੍ਹਾ ਰੋਡ ਲੱਗ ਰਿਹਾ। ਅੱਗੇ ਹੁੰਦਾ ਕਿ ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ, ਵਹੀਕਲ ਟੱਪਣਾ ਔਖਾ ਹੋ ਜਾਂਦਾ ਇੱਥੇ। ਤਾਂ ਵੀ ਵਨ ਵੇ ਕਰਤਾ ਤੇ ਇੱਧਰੋਂ ਵੀ ਤੁਸੀਂ ਦੇਖੋ, ਬਿਲਕੁਲ ਨਿਰਵਿਘਨ ਚੱਲ ਰਿਹਾ ਟ੍ਰੈਫਿਕ ਬਿਲਕੁਲ। ਤਾਂ ਧੰਨਵਾਦ ਆ ਸਾਹਿਲ ਜੀ ਦਾ, ਨਗਰ ਨਿਗਮ ਦੇ ਜਿਹੜੇ। ਠੀਕ ਹੈ, ਤਾਂ ਨਗਰ ਨਿਗਮ ਤੇ ਪੁਲਿਸ ਦੇ ਇਹ ਜਿਹੜਾ ਹੈਗਾ ਸਾਂਝੇ ਆਪਰੇਸ਼ਨ ਨਾਲ ਇਹ ਹੋਇਆ। ਮੈਡਮ ਐਸਐਸਪੀ ਸ਼ਾਇਦ ਖੜੇ ਆ। ਟ੍ਰੈਫਿਕ ਪੁਲਿਸ ਦੇ ਜਿਹੜੇ ਹੈਗੇ ਆ, ਉਹ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆਪਾਂ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼। सर नमस्कार। सर, बिल्कुल साफ साफ लग रहा है, तो क्या कार्रवाई चल रही है?
Sir, sir, sir.
यहाँ पे ट्रैफिक की बहुत ज़्यादा प्रॉब्लम की समस्या आ रही थी काफ़ी दिनों से और लोगों की भी काफ़ी शिकायत थी, तो उसके रिगार्डिंग हमने एक डाइवर्जन किया है। तो जो वहाँ से आने वाले व्हीकल हैं वो इसी साइड से डाइवर्ट होके आ जाएंगे और ये हमने वन वे कर दिया बेसिकली। ये एक नया तौर पे हमने प्रयास किया है। तो आज अभी सुबह से ट्रैफिक काफ़ी स्मूथ रहा है और अभी जो भी हमें नए इनपुट्स मिलेंगे उसके हिसाब से हम चेंज करते जाएंगे।
क्या कुछ क्लियर किया है? रेहड़ियाँ और ऑटो यहाँ पर काफ़ी।
हाँ, ऑटो वालों का जो ये ऑटो स्टैंड है पीछे, यहाँ पे हमने उनको जगह दे रखी थी, पहले से ही दे रखी थी, तो वो आगे तक जाते थे। तो हमने उनका जो प्लेस पहले से ईयर मार्क हो रखा है, उनको बोला गया है कि वो यहाँ पे ही पार्क करेंगे और यदि वो ट्रैफिक रूल्स को वायलेट करते हैं तो उनके खिलाफ जो भी कार्रवाई बनती है वो की जाएगी। तो अभी तक तो वो कोऑपरेट कर ही रहे हैं और हमारी पुलिस की टीम, ट्रैफिक पुलिस की टीम भी, पीसीआर भी यहाँ पे लगी हुई है। यहाँ पे एक मुलाजिम यहाँ पे खड़ा हुआ है, एक वहाँ पे खड़ा हुआ है, तो काफ़ी इफेक्टिवली अभी तक काम चल रहा है।
तो रूटीन में चलता रहेगा ये चेक?
हाँ?
रूटीन में चलता रहेगा ये?
हाँ, ये रूटीन में रहेगा अभी।
ਤਾਂ ਪੁਲਿਸ ਔਰ ਨਗਰ ਨਿਗਮ ਦਾ ਜਿਹੜਾ ਹੈ ਸਾਂਝੇ ਤਰੀਕੇ ਤੌਰ ਤੇ ਜਿਹੜਾ ਹੈਗਾ ਇਹ ਆਪਰੇਸ਼ਨ ਕੀਤਾ ਗਿਆ। ਇਹ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਸੁਥਰਾ ਲੱਗ ਰਿਹਾ ਅੱਜ। ਤਾਂ ਲੋਕਾਂ ਨੂੰ ਵੀ ਬੇਨਤੀ ਹੈ, ਆਟੋ ਵਾਲੇ ਭਰਾਵਾਂ ਨੂੰ ਤੇ ਹੋਰ ਵੀ ਜਿਹੜੇ ਰੇਹੜੀ ਵਾਲੇ ਭਰਾਵਾਂ ਨੂੰ ਬੇਨਤੀ ਹੈ ਕਿ ਕੋਆਪਰੇਟ ਕਰਨ ਤੇ ਤਾਂ ਕਿ ਸਾਡਾ ਟ੍ਰੈਫਿਕ ਹੈ ਜਿਹੜਾ ਉਹ ਨਿਰਵਿਘਨ ਚੱਲ ਸਕੇ। ਕੀ ਹਾਲ ਹੈ?